ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਪਿੰਡ ਚਨਾਰਥਲ ਖੁਰਦ ਦੇ ਵਾਸੀ ਸਾਬਕਾ ਮੈਨੇਜਰ ਅਵਤਾਰ ਸਿੰਘ ਟਿਵਾਣਾ ਦੀ ਲੜਕੀ ਜਨਦੀਪ ਕੌਰ ਟਿਵਾਣਾ UPSC ਵਿੱਚੋਂ ਆਲ ਇੰਡੀਆ ਵਿੱਚੋਂ 147ਵਾਂ ਰੈਂਕ ਹਾਸਲ ਕਰਕੇ IPS ਬਣੀ ਅਤੇ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਬਣਿਆ। ਮੁਕਾਮ ਹਾਸਿਲ ਕਰਨ ਉਪਰੰਤ ਜਨਦੀਪ ਕੌਰ ਆਪਣੇ ਪਰਿਵਾਰ ਸਮੇਤ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਪਵਿੱਤਰ ਧਰਤੀ ਵਿਖੇ ਨਤਮਸਤਕ ਹੋਈ, ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਅਕਾਲੀ ਦਲ ਵੱਲੋਂ ਜਨਦੀਪ ਕੌਰ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਗੱਲਬਾਤ ਕਰਦਿਆਂ ਜਨਦੀਪ ਕੌਰ ਟਿਵਾਣਾ ਨੇ ਕਿਹਾ ਕਿ ਅੱਜ ਦੇ ਯੁੱਗ ਵਿੱਚ ਲੜਕੀਆਂ ਕਿਸੇ ਵੀ ਖੇਤਰ ਦੇ ਵਿੱਚੋਂ ਪਿੱਛੇ ਨਹੀਂ ਹਨ। ਉਹਨਾਂ ਮਾਪਿਆਂ ਨੂੰ ਅਪੀਲ ਕੀਤੀ ਕਿ ਆਪਣੀਆਂ ਧੀਆਂ ਨੂੰ ਉਚੇਰੀ ਵਿੱਦਿਆ ਦੇਣ ਲਈ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਹੈ।
ਹਾਂਜੀ, ਬਹੁਤ ਖੁਸ਼ੀ ਵੀ ਹੋ ਰਹੀ ਆ। ਖੁਸ਼ੀ ਦੇ ਨਾਲੋਂ ਇੱਦਾਂ ਜ਼ਿਆਦਾ ਮਤਲਬ ਇੱਕ ਬਹੁਤ ਜਿਹੜਾ ਇੱਕ ਸਟਰਗਲ ਹੁੰਦਾ, ਉਹਨੂੰ ਖਤਮ ਕਰਨ ਦੀ ਸੈਟਿਸਫੈਕਸ਼ਨ, ਉਹ ਮੈਂ ਕਹੂੰਗੀ ਕਿ ਜ਼ਿਆਦਾ ਹੋ ਰਹੀ ਹੈ ਖੁਸ਼ੀ ਦੇ ਨਾਲੋਂ। ਤੇ ਇਸ 'ਚ I would say ਕਿ ਸਾਰੇ, ਮਤਲਬ ਇਹ ਸਿਰਫ ਮੇਰੀ ਜਰਨੀ ਨਹੀਂ ਸੀਗੀ, ਮੇਰੀ ਫੈਮਿਲੀ ਦੀ, ਇੱਥੇ ਮੇਰੇ ਬ੍ਰਦਰ ਸਿਸਟਰ ਬਾਹਰ ਰਹਿ ਰਹੇ ਹਨ, ਸਾਰਿਆਂ ਦਾ ਮੋਰਲ ਸਪੋਰਟ, ਹਰ ਤਰ੍ਹਾਂ ਦੀ ਸਪੋਰਟ ਉਹਨਾਂ ਨੇ ਮੈਨੂੰ ਕੀਤੀ ਹੈ ਇਸ ਜਰਨੀ 'ਚ। ਸੋ ਮਤਲਬ ਉਹਨਾਂ ਦਾ ਵਿਸ਼ਵਾਸ ਜੋ ਸੀਗਾ ਸਭ ਦਾ ਮੇਰੇ ਉੱਤੇ, ਐਂਡ that is why ਮੈਨੂੰ ਲੱਗਦਾ ਮੈਂ ਇੱਥੇ ਤੱਕ ਪਹੁੰਚ ਪਾਈ ਹਾਂ।
ਕਿੰਨਵਾਂ ਰੈਂਕ ਆਇਆ ਤੁਹਾਡਾ?
ਮੇਰਾ 147 ਰੈਂਕ ਹੈ।
ਸਭ ਤੋਂ ਵੱਧ ਸਹਿਯੋਗ ਕਿਹਦਾ ਰਿਹਾ ਕੰਮ ਦੇ ਵਿੱਚ?
ਸਹਿਯੋਗ ਸਭ ਦਾ, ਮੰਮੀ ਦਾ ਸਭ ਤੋਂ ਵੱਧ ਰਿਹਾ ਆ। ਹਰ ਹਰ ਟਾਈਮ ਮੇਰੇ ਨਾਲ ਹੁੰਦੇ ਸੀ, ਐਗਜ਼ਾਮ ਦੇਣ ਨਾਲ ਜਾਂਦੇ ਸੀ। ਪਹਿਲਾਂ ਚੰਡੀਗੜ੍ਹ ਮੇਨਸ ਹੋਏ, ਉੱਥੇ ਗਏ, ਦਿੱਲੀ ਮੇਰਾ ਇੰਟਰਵਿਊ ਸੀ, ਉੱਥੇ ਮੇਰੇ ਨਾਲ ਰਹੇ। ਮਤਲਬ ਹਮੇਸ਼ਾ ਹਮੇਸ਼ਾ ਮੰਮੀ ਨੇ ਮੈਨੂੰ ਕਹਿ ਕੇ ਭੇਜਣਾ ਕਿ ਜੋ ਵੀ ਹੈ ਤੂੰ ਲਿਖ ਕੇ ਆ, ਤੂੰ ਕਹਿ ਕੇ ਜੋ ਵੀ ਬੋਲਣਾ ਬੋਲ ਕੇ ਆ, ਰੱਬ ਤੇਰੇ ਨਾਲ ਹੈ, ਬਸ I am praying for you. So I would say ਕਿ ਉਹ ਚੀਜ਼ ਸੀ ਕਿ ਜਿਹੜੀ ਹਮੇਸ਼ਾ ਮੈਨੂੰ ਇੱਕ ਬਿਲੀਫ ਦਿੰਦੀ ਸੀ ਕਿ ਹਾਂ, I can do it.
ਕਿੰਨੇ ਕੁ ਘੰਟੇ ਰੋਜ਼ ਪੜ੍ਹਾਈ ਕਰਦੇ ਸੀ?
ਮੈਂ ਐਕਚੁਅਲੀ ਜੌਬ ਵੀ ਕਰ ਰਹੀ ਸੀ ਤਾਂ ਟਾਈਮ ਕੱਢਣਾ ਔਖਾ ਹੁੰਦਾ ਸੀ, ਬਟ ਜਦੋਂ ਐਗਜ਼ਾਮ ਨੇੜੇ ਆ ਜਾਂਦਾ ਸੀ, ਜਿੱਦਾਂ ਪ੍ਰੀਲਿਮਸ ਹੈ, ਮਹੀਨਾ ਰਹਿ ਗਿਆ ਜਾਂ ਮੇਨਸ ਹੈ, 2 ਮਹੀਨੇ ਆ, ਉਦੋਂ ਤਾਂ ਫਿਰ ਮਤਲਬ ਪਤਾ ਨਹੀਂ ਲੱਗਦਾ ਸੀ ਕਿ ਦਿਨ ਕਦੋਂ ਹੋ ਰਿਹਾ, ਰਾਤ ਕਦੋਂ ਹੋ ਰਹੀ ਹੈ। ਉਂਝ ਤਾਂ 4-5 ਘੰਟੇ ਜਾਂ 2-3 ਘੰਟੇ, ਬਟ ਨੇੜੇ ਐਗਜ਼ਾਮ ਦੇ ਬਹੁਤ ਬਹੁਤ 14-15 ਘੰਟੇ ਲੱਗ ਜਾਂਦੇ
ਕੀ ਕੀ ਸਮੱਸਿਆ ਆਈ ਇਹਨਾਂ ਵਿੱਚ?
ਸਮੱਸਿਆ ਮਤਲਬ ਇਦਾਂ ਹੀ ਹੁੰਦਾ ਕਿ ਬਹੁਤ ਲੰਬਾ ਪ੍ਰੋਸੈਸ ਹੁੰਦਾ, ਇੱਕ ਸਾਲ 'ਚ ਤਾਂ ਐਗਜ਼ਾਮ ਹੁੰਦਾ ਹੈ ਤੇ ਫਿਰ ਕਿਤੋਂ ਰਹਿ ਜਾਂਦਾ ਤੇ ਫਿਰ ਥੋੜਾ ਬੜਾ ਡਿਸਹਾਰਟਨ ਫੀਲ ਹੁੰਦਾ ਕਿ ਹੁਣ ਦੁਬਾਰਾ ਤੋਂ ਸ਼ੁਰੂ ਕਰਨਾ ਪਏਗਾ, ਕਰੀਏ ਕਿ ਨਾ ਕਰੀਏ, ਕਿ ਛੱਡ ਦਈਏ ਕਿ ਕੁਝ ਹੋਰ ਕਰ ਲਈਏ। ਤੇ ਫਿਰ ਮਤਲਬ ਫਿਰ ਉਹ ਕਰੇਜ ਇਕੱਠਾ ਕਰਨਾ ਕਿ ਹਾਂ, ਮਤਲਬ ਆਪਣੇ ਆਪ 'ਚ ਵਿਸ਼ਵਾਸ ਰੱਖ ਪਾਉਣਾ ਕਿ ਹੋ ਜਾਏਗਾ, ਕਰ ਲਓ, ਕਰ ਲਓ ਹੋਰ, ਮਤਲਬ then that was the most difficult thing I
ਕਿਵੇਂ ਮਨ ਦੇ ਵਿੱਚ ਆਇਆ ਕਿ ਇਹੀ ਐਗਜ਼ਾਮ ਦੇਣੇ ਨੇ, ਹੋਰ ਵੀ ਐਗਜ਼ਾਮ ਨੇ?
ਹਾਂਜੀ, ਮੈਂ ਜੌਬ ਕਰ ਰਹੀ ਸੀ ਐਕਚੁਅਲੀ ਇੱਥੇ ਪਟਿਆਲੇ ਇਨਕਮ ਟੈਕਸ ਡਿਪਾਰਟਮੈਂਟ ਦੇ ਵਿੱਚ। ਸੋ ਮੈਂ ਇੰਸਪੈਕਟਰ ਸੀਗੀ, ਤਾਂ ਉੱਥੇ ਮੈਂ ਦੇਖਿਆ ਆਫੀਸਰਸ ਨੂੰ, then I got to know ਕਿ ਜੇ ਤੁਸੀਂ ਆਫੀਸਰ ਹੁੰਦੇ ਹੋ ਤੇ you can create a bigger impact in the lives of the people, in the policy implementation and everything. ਤਾਂ ਫਿਰ ਮੈਨੂੰ ਹਮੇਸ਼ਾ ਤੋਂ ਲੱਗਦਾ ਸੀ ਕਿ ਹਾਂ, ਮੈਨੂੰ ਅਗਰ if I have the potential ਤਾਂ ਮੈਨੂੰ ਕਰਨਾ ਚਾਹੀਦਾ, ਤੇ ਮੈਨੂੰ ਇਹ ਵੀ ਲੱਗਦਾ ਕਿ ਹਰ ਕਿਸੇ ਨੂੰ ਆਪਣਾ ਹਾਈਐਸਟ ਪੋਟੈਂਸ਼ੀਅਲ ਅਚੀਵ ਕਰਨ ਦੀ ਪੂਰੀ ਕੋਸ਼ਿਸ਼ ਕਰਨੀ ਚਾਹੀਦੀ ਹੈ।
ਅੱਜ ਪਰਮਾਤਮਾ ਦਾ ਸ਼ੁਕਰੀਆ ਕੀਤਾ।
ਹਾਂਜੀ।
ਤੇ ਕੀ ਕਹਿਣਾ ਚਾਹੋਗੇ?
ਮਤਲਬ ਬਹੁਤ ਹੀ ਸਕੂਨ ਜਿਹਾ ਮਿਲ ਰਿਹਾ ਹੈ, ਲੱਗਦਾ ਹੈ ਕਿ ਜਿਵੇਂ as if universe worked in my favour, ਸਾਰਾ ਕੁਝ ਮਤਲਬ ਰੱਬ ਨੇ ਆਪਣੇ ਆਪ ਸਭ ਕੁਝ ਫਲੋ ਬਣਾਇਆ, ਸਾਰਾ ਕੁਝ ਕੀਤਾ, ਤਾਂ ਐਦਾਂ ਵੀ ਨਹੀਂ ਲੱਗ ਰਿਹਾ ਕਿ ਖੁਦ ਕੁਝ ਕੀਤਾ ਆ। ਸਭ ਕੁਝ ਐਵੇਂ ਲੱਗ ਰਿਹਾ ਜਿਵੇਂ ਬਲੇਸਿੰਗਸ ਹੀ ਹੈ ਜਿਨ੍ਹਾਂ ਕਰਕੇ ਸਾਰਾ ਕੁਝ ਹੋਇਆ ਆ।
ਰੱਬ ਦੇ ਨਾਲ ਨਾਲ ਹੋਰ ਕਿਹਦਾ ਧੰਨਵਾਦ ਕਰੋਗੇ ਜੀ?
ਧੰਨਵਾਦ ਕਰਨ ਨੂੰ ਤਾਂ ਬਹੁਤ ਲੋਕ ਨੇ, ਮੇਰੀ ਇਕੱਲੀ ਦੀ ਤਾਂ ਬਿਲਕੁਲ ਜਰਨੀ ਨਹੀਂ ਹੈਗੀ ਇਹ। ਪਹਿਲਾਂ ਮੰਮੀ ਦਾ ਕਰੂੰਗੀ ਤੇ ਉਸ ਤੋਂ ਬਾਅਦ ਫਿਰ ਮੇਰੇ ਬ੍ਰਦਰ ਸਿਸਟਰਸ ਨੇ, ਉਹਨਾਂ ਦਾ ਕਰੂੰਗੀ, ਤੇ ਬਾਕੀ ਫੈਮਿਲੀ ਹੈ ਜਿਹੜੀ ਕੈਨੇਡਾ ਦੇ ਵਿੱਚ, ਡੈਡੀ ਹੈ ਇਹਨਾਂ ਦਾ, ਬਾਕੀ ਮੇਰੇ ਇਨ-ਲਾਜ਼ ਐਂਡ ਸਪੈਸ਼ਲੀ ਮੇਰੇ ਆਫੀਸਰਸ ਦਾ। ਉਹਨਾਂ ਨੇ ਮਤਲਬ ਇੰਨੀ ਸਪੋਰਟ ਕੀਤੀ ਹੈ ਗਾਈਡ ਕਰਨ ਦੇ ਵਿੱਚ ਵੀ, ਜਿਹੜੇ ਆਲਰੇਡੀ IRS ਸੀਗੇ ਜਾਂ ਮੇਰੇ ITS officer ਸੀਗੇ, ਤੇ ਉਂਝ ਵੀ ਮਤਲਬ ਗਾਈਡੈਂਸ ਦੇ ਵਿੱਚ ਵੀ ਤੇ ਡੇ ਟੂ ਡੇ ਪ੍ਰੈਪਰੇਸ਼ਨ ਦੇ ਵਿੱਚ ਵੀ। ਹਾਂਜੀ।
ਜਨਦੀਪ ਕੌਰ ਜਿਹੜੀ ਕਿ IPS select ਹੋਈ ਹੈ, ਜਿੱਥੇ ਮੈਂ ਜਨਦੀਪ ਕੌਰ ਦੇ ਮਾਤਾ ਪਿਤਾ ਨੂੰ ਵਧਾਈ ਦਿੰਦਾ, ਉੱਥੇ ਜਨਦੀਪ ਕੌਰ ਨੂੰ ਵੀ ਲੱਖ ਲੱਖ ਵਧਾਈ ਦਿੰਦਾ। ਉਹ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਬਖਸ਼ੇ, ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਰਹਿ ਕੇ ਪੰਜਾਬੀਆਂ ਦੀ ਸੇਵਾ ਕਰਦੀ ਰਹੇ ਔਰ ਆਪਣੇ ਪਰਿਵਾਰ ਦਾ, ਪੰਜਾਬ ਦਾ ਨਾਂ ਰੋਸ਼ਨ ਕਰਦੀ ਰਹੇ।